ਦੇ ਵਿੱਚ ਤੇਲ ਹਮੇਸ਼ਾ ਪੂਰਾ ਰੱਖੋ, ਨਹੀਂ ਤਾਂ ਕਿਤੇ ਵੀ ਧੋਖਾ ਦੇ ਸਕਦੀ ਹੈ।
ਸਹੀ ਗੱਲ, ਇਹ ਨਾ ਕਹੋ ਵੀ ਹੁਣ ਕੰਮ ਕਰਨ ਚੱਲਿਆ ਵਾਪਸੀ ਪਵਾ ਲਾਂਗੇ।
ਵਾਪਸੀ। ਇਹ ਤਾਂ ਬੜੇ ਇੱਕ ਅੱਛੇ ਕਨਸੈਪਟ ਤੇ ਫਿਲਮ ਇਹ ਬਣੀ ਹੈ ਤੇ ਜਿਹਦੇ 'ਚ ਆਪਣਾ ਪੇਂਡੂ ਸੱਭਿਆਚਾਰ ਵੀ ਵੇਖਣ ਨੂੰ ਮਿਲਿਆ, ਪਿੰਡਾਂ ਦਾ ਮਾਹੌਲ ਵੇਖਣ ਨੂੰ ਮਿਲਿਆ ਤੇ Oye Bhole Oye 'ਚ ਕਿ ਦਿਖਾਉਣ 'ਚ ਬੜੇ ਕਾਮਯਾਬ ਹੋਏ ਨੇ ਗਰੀਬ ਬੰਦਾ ਦਿਲੋਂ ਕਿੰਨਾ ਅਮੀਰ ਹੈ ਤੇ ਇੱਕ ਅਮੀਰ ਜਿਹਦੇ ਕੋਲ ਅੰਤਾਂ ਦਾ ਪੈਸਾ ਹੈ, ਉਹ ਦਿਲੋਂ ਕਿੰਨਾ ਗਰੀਬ ਹੈ।
ਉਹ ਗੱਲ ਸੱਚੀ।
ਜਿਹੜੀ ਇੱਕ ਕੁੜੀ ਜਿਹੜਾ ਕਰੈਕਟਰ ਦਿਖਾਇਆ ਗਿਆ ਫਿਲਮ 'ਚ, ਉਹਨੂੰ ਇੰਨਾ ਸੁੱਖ ਆਨੰਦ ਪੰਜ ਸਿਤਾਰੇ ਹੋਟਲਾਂ 'ਚ ਨਹੀਂ ਆ ਰਿਹਾ, ਇੱਕ ਪਿੰਡ ਦੀ ਸੱਥ ਤੇ ਬਹਿ ਕੇ ਇੱਕ ਇੱਕ ਗਰੀਬ ਘਰ ਦੀ ਚਾਹ ਪੀ ਕੇ ਉਹਨੂੰ ਉਸ ਚੀਜ਼ ਦਾ ਜ਼ਿਆਦਾ ਵਧੀਆ ਲੱਗ ਰਿਹਾ। ਫਿਰ ਇਸ ਕਰੈਕਟਰ ਰਾਹੀਂ ਇੱਕ ਇਹ ਵੀ ਬੜਾ ਵਧੀਆ ਮਾਹੌਲ ਦਿੱਤਾ ਕਿ ਗਰੀਬ ਬੰਦਾ ਕਿੰਨਾ ਸੱਚਾ ਸੁੱਚਾ ਹੁੰਦਾ, ਬੜਾ ਵਧੀਆ। ਤੇ ਪੰਜਾਬੀ ਕਾਮੇਡੀ ਵੀ ਬੜੀ ਅੱਛੀ ਸੀ, ਬੜੇ ਸਹਿਜ ਵਿੱਚ ਸੀ।
ਤੁਸੀਂ ਦੇਖਿਆ ਹੋਣਾ, ਭਾਸ਼ਣਬਾਜ਼ੀ ਨਹੀਂ ਹੈ ਬਿਲਕੁਲ, ਇੱਕ ਸਟਲ ਤਰੀਕੇ ਨਾਲ ਸਮੱਸਿਆ ਨੂੰ ਛੇੜਦੀ ਹੈ ਤੇ ਸਾਰੀ ਫਿਲਮ ਇੱਕ ਬੈਲੈਂਸ ਫਿਲਮ ਹੈ। ਮੈਨੂੰ ਬਹੁਤ ਸਵਾਦ ਆਇਆ।
ਇੱਕ ਇੱਥੇ ਮੈਸੇਜ ਬੜਾ ਵੱਡਾ ਦੇ ਕੇ ਗਈ ਹੈ ਕਿ ਚਾਹੇ ਜਿੰਦਾ ਕਨਾਲ ਹੈ, ਕਿੱਲਾ, ਅੱਧਾ ਕਿੱਲਾ ਹੈ, ਉਹ ਉਹ ਸਰਦਾਰ ਹੈ, ਉਹ ਜ਼ਮੀਨ ਦਾ ਮਾਲਕ ਹੈ। ਕਈ ਵਾਰੀ ਉਹ ਡਰ ਜਾਂਦਾ, ਕਹਿੰਦਾ ਯਾਰ ਮੇਰਾ ਤਾਂ ਜਦੋਂ ਵੀਹ ਵੀਹ ਕਿੱਲਿਆਂ ਦਾ ਵੇਚਤਾ, ਮੈਂ ਕੀ ਕਰੂੰਗਾ ਇੱਥੇ? ਪਰ ਭੋਲੇ ਨੇ ਉਹ ਦਰਸਾਤਾ।
ਬਿਲਕੁਲ ਬਿਲਕੁਲ, ਤੁਸੀਂ ਆਪਣੀ ਜ਼ਮੀਨ ਦੇ ਮਾਲਕ ਹੋ, ਜਿਵੇਂ ਕਿਹਾ ਕਿ ਜ਼ਮੀਨ ਮਾਂ ਹੁੰਦੀ ਹੈ ਕਿਸਾਨ ਦੀ, ਤੇ ਬਹੁਤ ਸਵਾਦ ਆਇਆ, ਬਿਊਟੀਫੁਲ, ਬਹੁਤ ਸੋਹਣੀ ਫਿਲਮ।
daily post punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਸੰਦੀਪ ਕੰਬੋਜ। Oye Bhola Oye ਪੋਸਟਰ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ, ਤੇ ਅੱਜ ਫਿਲਮ ਲੱਗੀ ਹੈ, ਤਾਂ ਫਿਲਮ ਜੋ ਦੇਖਣ ਆਏ ਨੇ, ਜੋ ਦਰਸ਼ਕ ਅੱਜ ਫਿਲਮ ਦੇਖਣ ਆਏ, ਤਾਂ ਉਹਨਾਂ ਤੋਂ ਜਾਣਾਂਗੇ ਕਿ ਫਿਲਮ ਦੇ ਵਿੱਚ ਉਹਨਾਂ ਨੂੰ ਕੀ ਲੱਗਿਆ, ਕਿਉਂਕਿ ਭੋਲੇ ਨੇ ਬਹੁਤ ਕੁਝ ਕਿਹਾ ਸੀ ਕਿ ਫਿਲਮ ਇੱਕ ਰਿਐਲਿਟੀ ਤੇ ਹੋਏਗੀ, ਜੋ ਅਸੀਂ ਅੱਜ ਬਚਪਨ 'ਚ ਕਰਦੇ ਸੀ, ਜੋ ਸਾਡੀਆਂ ਲੜਾਈਆਂ ਹੈਗੀਆਂ ਨੇ। ਜਾਣਦੇ ਹਾਂ ਦਰਸ਼ਕਾਂ ਦੇ ਅੱਜ ਕੀ ਰਿਵਿਊ ਹੋਗਾ ਇਸ ਫਿਲਮ ਨੂੰ ਲੈ ਕੇ। ਜੀ, ਕਿੱਦਾਂ ਲੱਗੀ ਮੂਵੀ?
ਦੇਖੋ, ਫਿਲਮ ਬਹੁਤ ਵਧੀਆ ਸੀਗੀ ਤੇ ਮੈਂ ਇਹਦੇ 'ਚੋਂ ਇੱਕ ਮੈਸੇਜ ਜ਼ਰੂਰ ਲਿਆ ਕਿ ਕਾਰ ਦੇ ਵਿੱਚ ਤੇਲ ਹਮੇਸ਼ਾ ਪੂਰਾ ਰੱਖੋ, ਨਹੀਂ ਤਾਂ ਕਿਤੇ ਵੀ ਧੋਖਾ ਦੇ ਸਕਦੀ ਹੈ।
ਜੀ ਜੀ ਸਹੀ ਗੱਲ, ਇਹ ਨਾ ਕਹੋ ਵੀ ਹੁਣ ਕੰਮ ਕਰਨ ਚੱਲਿਆ ਵਾਪਸੀ ਪਵਾ ਲਾਂਗੇ।
ਵਾਪਸੀ ਦੇ। ਤੇ ਦੇਖੋ, ਜੇ ਆਪਾਂ ਸੀਰੀਅਸ ਗੱਲ ਕਰੀਏ ਤਾਂ ਬੜੇ ਇੱਕ ਅੱਛੇ ਕਨਸੈਪਟ ਤੇ ਫਿਲਮ ਇਹ ਬਣੀ ਹੈ ਤੇ ਜਿਹਦੇ 'ਚ ਆਪਣਾ ਪੇਂਡੂ ਸੱਭਿਆਚਾਰ ਵੀ ਵੇਖਣ ਨੂੰ ਮਿਲਿਆ, ਪਿੰਡਾਂ ਦਾ ਮਾਹੌਲ ਵੇਖਣ ਨੂੰ ਮਿਲਿਆ ਤੇ Oye Bhole Oye 'ਚ ਕਿ ਦਿਖਾਉਣ 'ਚ ਬੜੇ ਕਾਮਯਾਬ ਹੋਏ ਨੇ ਗਰੀਬ ਬੰਦਾ ਦਿਲੋਂ ਕਿੰਨਾ ਅਮੀਰ ਹੈ ਤੇ ਇੱਕ ਅਮੀਰ ਜਿਹਦੇ ਕੋਲ ਅੰਤਾਂ ਦਾ ਪੈਸਾ ਹੈ, ਉਹ ਦਿਲੋਂ ਕਿੰਨਾ ਗਰੀਬ ਹੈ।
ਉਹ ਗੱਲ ਸੱਚੀ ਹੈ, ਕਹਿੰਦੇ ਜਿਹੜੇ ਬੰਗਲੇ ਵਾਲੇ ਹੈਗੇ ਨੇ, ਉਹ ਰਾਤ ਨੂੰ ਨੀਂਦ ਦੀ ਗੋਲੀਆਂ ਖਾ ਕੇ ਸੌਂਦੇ, ਜਿਹੜੇ ਝੁੱਗੀਆਂ ਪਏ ਹੁੰਦੇ ਨੇ ਉਹਨਾਂ ਨੂੰ ਆਪੇ ਹੀ ਨੀਂਦ ਆ ਜਾਂਦੀ ਹੈ।
ਤੁਸੀਂ ਦੇਖੋ, ਜਿਹੜੀ ਇੱਕ ਅਮੀਰ ਘਰਾਣੇ ਦੀ ਜਿਹੜੀ ਇੱਕ ਕੁੜੀ ਜਿਹੜਾ ਕਰੈਕਟਰ ਦਿਖਾਇਆ ਗਿਆ ਫਿਲਮ 'ਚ, ਉਹਨੂੰ ਇੰਨਾ ਸੁੱਖ ਆਨੰਦ ਪੰਜ ਸਿਤਾਰੇ ਹੋਟਲਾਂ 'ਚ ਨਹੀਂ ਆ ਰਿਹਾ, ਇੱਕ ਪਿੰਡ ਦੀ ਸੱਥ ਤੇ ਬਹਿ ਕੇ ਇੱਕ ਇੱਕ ਗਰੀਬ ਘਰ ਦੀ ਚਾਹ ਪੀ ਕੇ ਉਹਨੂੰ ਉਸ ਚੀਜ਼ ਦਾ ਜ਼ਿਆਦਾ ਵਧੀਆ ਲੱਗ ਰਿਹਾ। ਫਿਰ ਇਸ ਕਰੈਕਟਰ ਰਾਹੀਂ ਇੱਕ ਇਹ ਵੀ ਬੜਾ ਵਧੀਆ ਮਾਹੌਲ ਦਿੱਤਾ ਕਿ ਗਰੀਬ ਬੰਦਾ ਕਿੰਨਾ ਸੱਚਾ ਸੁੱਚਾ ਹੁੰਦਾ, ਬੜਾ ਵਧੀਆ। ਤੇ ਪੰਜਾਬੀ ਕਾਮੇਡੀ ਵੀ ਬੜੀ ਅੱਛੀ ਸੀ, ਬੜੇ ਸਹਿਜ ਵਿੱਚ ਸੀ।
ਜ਼ਬਰਦਸਤੀ ਹ- ਉਹ ਨਹੀਂ ਸੀ, ਬੜੇ ਸਹਿਜ ਵਿੱਚ ਸੀ ਤੇ ਫਿਲਮ ਪੂਰੇ ਟਾਈਮ ਦੇ ਵਿੱਚ ਆਪਣਾ ਸਮਾਂ ਬੰਨਣ ਵਿੱਚ ਕਾਮਯਾਬ ਹੋਈ ਹੈ।
ਬਿਲਕੁਲ ਬਿਲਕੁਲ। ਸੋ ਅਸੀਂ ਹੋਰ ਵੀ ਦਰਸ਼ਕਾਂ ਨੂੰ, ਕੱਤਰ ਭਾਜੀ ਜਿਨ੍ਹਾਂ ਨੇ ਥੀਏਟਰ ਦੇ ਬਹੁਤ ਜ਼ਬਰਦਸਤ ਐਕਟਰ ਹੈਗੇ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਥੀਏਟਰ 'ਚ ਲਗਾਇਆ। ਬਈ ਬਹੁਤ ਵਧੀਆ ਲੱਗਿਆ ਇੱਕ ਪਿੰਡ ਦਾ ਜਿਹੜਾ ਤੁਸੀਂ ਦਿਖਾਇਆ ਫਿਲਮ 'ਚ।
ਹਾਂਜੀ ਬਿਲਕੁਲ, ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ ਕਿਉਂਕਿ ਬਹੁਤ ਦੇਰ ਬਾਅਦ ਕੋਈ ਐਸੀ ਫਿਲਮ, ਤੁਹਾਨੂੰ ਪਤਾ ਹੀ ਹੈ ਵੀ ਚੱਲ ਆਈ ਆ, ਸੋ ਇਹਦਾ ਹਿੱਸਾ ਬਣ ਕੇ ਸਾਨੂੰ ਵੀ ਅੱਛਾ ਲੱਗਿਆ।
ਕੱਤਰ ਭਾਈ, ਇਹ ਬਹੁਤ ਵੱਡਾ ਰੋਲ ਤੁਹਾਡਾ ਰਿਹਾ ਫਿਲਮ ਵਿੱਚ। ਇਹ ਲੱਗਦਾ ਕਿ ਭੋਲੇ ਨੇ ਇੰਨਾ ਵਧੀਆ ਨਵੇਂ ਬੰਦਿਆਂ ਨੂੰ ਰੋਲ ਦਿੱਤਾ, ਇਹ ਕਿੰਨਾ ਕੁ ਵਧੀਆ ਲੱਗਿਆ ਤੁਹਾਨੂੰ ਇਹ ਚੀਜ਼?
ਬਹੁਤ ਵਧੀਆ, ਕਿਉਂਕਿ ਨਵੀਂ ਟੀਮ ਸੀ, ਨਵਾਂ ਡਾਇਰੈਕਟਰ ਸਾਡਾ ਯੰਗ, ਤੇ ਯੰਗ ਹੀ ਸਾਰੀ ਟੀਮ ਸੀ ਉਹਦੇ ਨਾਲ, ਤੇ ਵੇਖ ਲਓ ਫਿਰ ਕੰਮ ਤੁਸੀਂ ਤੁਹਾਡਾ ਵੇਖ ਹੀ ਲਿਆ ਤੁਸੀਂ।
ਮਤਲਬ ਮੁੱਕਦੀ ਗੱਲ ਇਹ ਹੈਗੀ, ਜਿਹੜੇ ਕਹਿ ਦਿੰਦੇ ਆ ਕਿਰਦਾਰ ਹੋ ਗਏ ਜਾਂ ਜਿਹੜੇ ਸਟਾਰ ਹੁੰਦੇ ਨੇ, ਉਹ ਦੁਨੀਆ ਤੇ ਬਹੁਤ ਜ਼ਿਆਦਾ ਹੈਗੇ ਨੇ, ਉਹਨਾਂ ਦੀ ਪਛਾਣ ਕਰਨੀ ਔਖੀ ਹੈ।
ਬਿਲਕੁਲ ਬਿਲਕੁਲ, ਕਿਉਂਕਿ ਇਹੋ ਜਿਹਾ ਕੋਈ ਕੋਈ ਬੰਦਾ ਹੁੰਦਾ ਜਿਹੜਾ ਕਹਿੰਦਾ ਵੀ ਯਾਰ ਮੈਂ ਆਹ ਛਾਂਟ ਛਾਂਟ ਕੇ ਬੰਦੇ ਲਿਆਂਦੇ, ਤੇ ਫਿਰ ਉਹਨੇ ਲਿਆਂਦੇ ਤੇ ਰਿਜ਼ਲਟ ਤੁਸੀਂ ਵੇਖ ਹੀ ਲਿਆ, ਤੁਸੀਂ ਆਪ ਵੀ ਫਿਲਮ ਦੇਖੀ ਆ।
ਬਿਲਕੁਲ ਬਿਲਕੁਲ।
ਹਾਂ
ਤੇ ਕੀ ਕੀ ਆਖਰੀ ਮੈਸੇਜ ਕੀ ਹੈ ਪਬਲਿਕ ਨੂੰ?
ਹਾਂ, ਆਖਰੀ ਮੈਸੇਜ ਇਹੀ ਆ ਕਿ ਵੱਧ ਤੋਂ ਵੱਧ ਇਸ ਫਿਲਮ ਨੂੰ ਦੇਖੋ, ਬਹੁਤ ਹੀ ਪਿਆਰੀ ਫਿਲਮ ਆ, ਸੋ ਚੰਗੀ ਫਿਲਮ ਆ ਤੇ ਇਹੋ ਜਿਹੀਆਂ ਫਿਲਮਾਂ ਕਦੇ-ਕਦੇ ਬਣਦੀਆਂ, ਸੋ ਤੁਸੀਂ ਵੱਧ ਤੋਂ ਵੱਧ ਇਸ ਫਿਲਮ ਨੂੰ ਹੰਗਾਰਾ ਦਿਓ ਤਾਂ ਕਿ ਸਾਨੂੰ ਵੀ ਖੁਸ਼ੀ ਹੋਵੇ ਤੇ ਬਣਾਉਣ ਵਾਲੇ ਨੂੰ ਵੀ ਖੁਸ਼ੀ ਹੋਵੇ ਤੇ ਜਿਹੜੇ ਐਕਟਰਾਂ ਨੇ ਇਹਦੇ 'ਚ ਕੰਮ ਕੀਤਾ ਉਹਨਾਂ ਨੂੰ ਤਾਂ ਖੁਸ਼ੀ ਹੁੰਦੀ ਹੁੰਦੀ ਹੈ ਫਿਰ। Thank you, thank you, thank you, thank.
ਬਿਲਕੁਲ ਬਿਲਕੁਲ, ਬਹੁਤ ਧੰਨਵਾਦ ਤੁਹਾਡਾ ਕੱਤਰ ਭਾਜੀ।
ਬਹੁਤ ਜ਼ਰੂਰੀ ਫਿਲਮ ਹੈ, ਜਿਹੜਾ ਮੈਸੇਜ ਹੈ ਫਿਲਮ 'ਚ ਬਿਲਕੁਲ, ਔਰ ਕਾਮੇਡੀ ਵੀ ਫਿਲਮ 'ਚ ਬਹੁਤ ਸਟਲ ਹੈ। It's a beautiful film. Totality 'ਚ ਇੱਕ ਬਹੁਤ ਪਿਆਰੀ ਫਿਲਮ ਹੁੰਦੀ ਹੈ, ਉਹ ਫਿਲਮ ਹੈ।
ਇਹ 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 ਚੀਜ਼ ਜ਼ਰੂਰ ਦਰਸਾਉਂਦੀ ਹੈ ਕਿ ਜਿੱਥੇ ਪੱਥਰਾਂ ਦੇ ਘਰ ਜਾਂ ਪੱਥਰਾਂ ਦੇ ਸ਼ਹਿਰ ਤੇ ਇੱਕ ਉਹ ਪਿੰਡ ਜਿੱਥੇ ਵਾਕਈ ਰੱਬ ਵਸਦਾ ਹੈ, ਉਹ ਚੀਜ਼ਾਂ ਤੁਹਾਨੂੰ ਕਿਵੇਂ ਲੱਗੀਆਂ ਵੀ ਉਹ ਪੁਰਾਣਾ ਪਿੰਡ ਯਾਦ ਆਏ ਫਿਰ ਉਹ ਚੀਜ਼ਾਂ ਦੇਖ ਕੇ?
ਨਹੀਂ ਨਹੀਂ ਬਿਲਕੁਲ, ਦੇਖ ਲਓ, ਅੱਜ ਦੇ ਅੱਜ ਦੇ ਸਮੇਂ ਦੀ ਗੱਲ ਹੈ ਤੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਹੈ, ਤੇ ਇਸ ਫਿਲਮ ਦੇ ਜ਼ਰੀਏ ਇਸ ਗੱਲ ਨੂੰ ਬਹੁਤ ਖੂਬਸੂਰਤੀ ਨਾਲ ਕਿਹਾ ਗਿਆ ਹੈ। ਔਰ ਜਿਹੜੀ ਸਭ ਤੋਂ ਵਧੀਆ ਗੱਲ ਹੈ ਕਿ ਫਿਲਮ 'ਚ ਤੁਸੀਂ ਦੇਖਿਆ ਹੋਣਾ ਭਾਸ਼ਣਬਾਜ਼ੀ ਨਹੀਂ ਹੈ, ਬਿਲਕੁਲ ਇੱਕ ਸਟਲ ਤਰੀਕੇ ਨਾਲ ਸਮੱਸਿਆ ਨੂੰ ਛੇੜਦੀ ਹੈ ਤੇ ਸਾਰੀ ਫਿਲਮ ਇੱਕ ਬੈਲੈਂਸ ਫਿਲਮ ਹੈ। ਮੈਨੂੰ ਬਹੁਤ ਸਵਾਦ ਆਇਆ।
ਇੱਕ ਇੱਥੇ ਮੈਸੇਜ ਬੜਾ ਵੱਡਾ ਦੇ ਗਈ ਹੈ ਕਿ ਚਾਹੇ ਜਿੰਦਾ ਕਨਾਲ ਹੈ, ਕਿੱਲਾ, ਅੱਧਾ ਕਿੱਲਾ ਹੈ, ਉਹ ਉਹ ਸਰਦਾਰ ਹੈ, ਉਹ ਜ਼ਮੀਨ ਦਾ ਮਾਲਕ ਹੈ। ਕਈ ਵਾਰੀ ਉਹ ਡਰ ਜਾਂਦਾ, ਕਹਿੰਦਾ ਯਾਰ ਮੇਰਾ ਤਾਂ ਜਦੋਂ ਵੀਹ ਵੀਹ ਕਿੱਲਿਆਂ ਦਾ ਵੇਚਤਾ, ਮੈਂ ਕੀ ਕਰੂੰਗਾ ਇੱਥੇ? ਪਰ ਭੋਲੇ ਨੇ ਉਹ ਦਰਸਾਤਾ।
ਬਿਲਕੁਲ ਬਿਲਕੁਲ, ਤੁਸੀਂ ਆਪਣੀ ਜ਼ਮੀਨ ਦੇ ਮਾਲਕ ਹੋ, ਜਿਵੇਂ ਕਿਹਾ ਕਿ ਜ਼ਮੀਨ ਮਾਂ ਹੁੰਦੀ ਹੈ ਕਿਸਾਨ ਦੀ, ਤੇ ਬਹੁਤ ਸਵਾਦ ਆਇਆ, ਬਿਊਟੀਫੁਲ, ਬਹੁਤ ਸੋਹਣੀ ਫਿਲਮ ਹੈ।
ਨੰਬਰ ਕਿੰਨੇ ਦੇਣਾ ਚਾਹੋਗੇ? ਭੋਲੇ ਨੇ ਇਕੱਲਾ ਇਕੱਲਾ ਐਕਟਰ ਜਿਹਨੇ ਸਾਰੀ ਫਿਲਮ ਨੂੰ,
ਜਿਹਨੂੰ ਕਹਿੰਦੇ ਨੇ, ਮੇਰੇ ਕੋਲ ਜਿੰਨੇ ਵੀ ਨੰਬਰ ਹੈ ਮੈਂ ਸਾਰੇ ਨੰਬਰ ਦੇਣਾ ਚਾਹੂੰਗਾ। ਬਹੁਤ ਸੋਹਣੀ ਫਿਲਮ ਹੈ, ਕਾਫੀ ਮਜ਼ਾ ਆਇਆ ਦੇਖ ਕੇ। ਹਜੇ ਵੀ ਫਿਲਮ ਦੇ ਹੈਂਗਓਵਰ 'ਚ ਹਾਂ। ਤੇ ਜਿਹੜਾ ਭੋਲੇ ਦਾ ਜਿਹੜਾ ਕਰੈਕਟਰ ਹੈ ਮੇਰੀ ਨਿੱਜੀ ਜ਼ਿੰਦਗੀ ਨਾਲ ਬਹੁਤ ਮਿਲਦਾ ਇਹ, ਕਿਉਂਕਿ ਜਦੋਂ ਮੈਂ ਯੂਨੀਵਰਸਿਟੀ 'ਚ ਪੜ੍ਹਦਾ ਸੀਗਾ, ਕਾਲਜ ਪੜ੍ਹਦਾ ਸੀ, ਤਾਂ ਮੈਂ ਬਿਲਕੁਲ ਇਸ ਕਿਸਮ ਦਾ ਹੀ ਕਰਦਾ ਹੁੰਦਾ ਸੀ ਸਾਰਾ ਕੁਝ। ਬੜਾ ਮਜ਼ਾ ਆਇਆ ਮੈਨੂੰ ਦੁਬਾਰਾ ਦੇਖ ਕੇ, ਇਹ ਪੁਰਾਣੀਆਂ ਚੀਜ਼ਾਂ ਯਾਦ ਆ ਗਈਆਂ।
ਮਤਲਬ ਪੁਰਾਣੀ ਚੀਜ਼ਾਂ ਯਾਦ ਤੁਹਾਨੂੰ ਵੀ ਆ ਗਈਆਂ।
ਹਾਂ।
ਸੋ ਇਹ ਭੋਲਾ ਜਿਹੜੀ ਫਿਲਮ ਅੱਜ ਰਿਲੀਜ਼ ਹੋਈ ਹੈ, ਤਾਂ ਜਿਸ ਨੂੰ ਦਰਸ਼ਕਾਂ ਨੇ ਦੇਖਿਆ ਤੇ ਦਰਸ਼ਕਾਂ ਦੇ ਮਹਿਸੂਸ ਕੀਤਾ ਕਿ ਇੱਕ ਫਿਲਮ ਦੇ ਵਿੱਚ ਕਿੰਨੇ ਮੈਸੇਜ ਨੇ। ਉਸਨੇ ਆਮ ਬਚਪਨ ਦੀ ਗੱਲ ਵੀ ਕੀਤੀ ਹੈ, ਜ਼ਿਮੀਂਦਾਰਾਂ ਦੀ ਗੱਲ ਕੀਤੀ ਹੈ, ਕੋਆਪਰੇਟ ਘਰਾਣਿਆਂ ਦੀ ਗੱਲ ਕੀਤੀ ਹੈ। ਹਰ ਇੱਕ ਐਂਗਲ ਤੋਂ ਜਿਹੜੀ ਫਿਲਮ ਹੈ ਉਹ ਅ, ਕਹਿ ਰਹੇ ਨੇ ਕਿ ਪੈਸਾ ਵਸੂਲ ਹੈਗੀ ਹੈ। ਤੇ ਸੋ ਦਰਸ਼ਕਾਂ ਨੂੰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਜ਼ਰੂਰ ਫਿਲਮ ਦੇਖਣ ਆਓ, ਇੱਕ ਫੈਮਿਲੀ ਮੂਵੀ ਹੈਗੀ ਹੈ ਤੇ ਸਾਰੇ ਜਿਹੜੇ ਕਿਰਦਾਰ ਹੈਗੇ ਨੇ ਬਿਲਕੁਲ ਨਵੇਂ ਕਿਰਦਾਰ ਵਿੱਚ ਫਿਲਮ ਦੇ ਵਿੱਚ ਪਾਏ ਗਏ ਨੇ। ਸੋ ਜੁੜਿਓ daily post punjabi ਦੇ ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।